ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਸਾਰੇ ਭੈਣ ਭਾਈ ਚੜ੍ਹਦੀ ਕਲਾ 'ਚ ਹੋਣਗੇ ਤੇ ਤਗੜੇ ਹੋਵੋ ਭਾਈ। ਤੇ ਪੰਜਾਬ ਦੇ ਵਿੱਚ ਵੀ ਇੱਕ ਬਹੁਤ ਵੱਡੀ ਸਮੱਸਿਆ ਸਾਡੇ ਗਰੀਬ ਲੋਕਾਂ ਵਾਸਤੇ ਕਿ ਹੁਣ ਥੋੜ੍ਹੇ ਸਮੇਂ ਤੋਂ ਡਾਕਟਰਾਂ ਨੇ ਹੜਤਾਲ ਕੀਤੀ ਹੈ। ਸਰਕਾਰੀ ਹਸਪਤਾਲਾਂ ਦੇ ਵਿੱਚ ਓ ਪੀ ਡੀ ਸਾਰੀਆਂ ਬੰਦ ਹੈ ਔਰ ਲੋਕ ਤਰਾਸ ਤਰਾਸ ਕਰ ਰਹੇ ਆ। ਸਾਨੂੰ ਗਰੀਬਾਂ ਨੂੰ ਚਾਹੀਦਾ ਕੀ ਹੈ? ਇਲਾਜ ਹੋ ਜੇ, ਕੋਈ ਕਾਰੋਬਾਰ ਹੋਵੇ, ਕੋਈ ਰੋਜੀ ਰੋਟੀ ਦਾ ਕੋਈ ਪ੍ਰਬੰਧ ਹੋਵੇ। ਇਹ ਗੱਲਾਂ ਤੇ ਬਿਲਕੁਲ ਹੀ ਹੈ ਨਹੀਂ ਗੀਆਂ। ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਸਰਕਾਰੀ ਹਸਪਤਾਲਾਂ ਦੇ ਓ ਪੀ ਡੀ ਜਿਹੜੇ ਬੰਦ ਨੇ, ਹੜਤਾਲ ਨੇ। ਡਾਕਟਰ ਹੜਤਾਲ ਤੇ ਜਾ ਕੇ ਬਹਿ ਗਏ ਆ। ਮਰੀਜ਼ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ, ਜਿਨ੍ਹਾਂ ਦੀ ਕੋਈ ਪੁੱਛਗਿੱਛ ਨਹੀਂ ਹੋ ਰਹੀ, ਉਹ ਤੜਫਦੇ ਨੇ। ਤੇ ਪ੍ਰਾਈਵੇਟ ਜਿਹੜੇ ਹਸਪਤਾਲ ਆ, ਉੱਥੇ ਉਹ ਆਪਣਾ ਇਲਾਜ ਕਰਵਾ ਨਹੀਂ ਸਕਦੇ ਕਿਉਂਕਿ ਪੈਸੇ ਹੈ ਨਹੀਂ ਗੇ। ਪੈਸੇ ਨਾ ਹੋਣ ਦਾ ਕਾਰਨ ਕੋਈ ਕਾਰੋਬਾਰ ਹੈ ਨਹੀਂ ਗਾ। ਕਈ ਦਿਨਾਂ ਤੋਂ ਡਾਕਟਰਾਂ ਨੇ ਹੜਤਾਲ ਕੀਤੀ ਹੈ ਔਰ ਪੰਜਾਬ ਦੇ ਅੰਮ੍ਰਿਤਸਰ ਦੇ ਓ ਪੀ ਡੀ ਜਿਹੜਾ ਹੈਗਾ ਸਰਕਾਰੀ ਹਸਪਤਾਲ ਦੇ ਸਾਰੇ ਬੰਦ ਨੇ। ਆਹ ਅਖਬਾਰ ਦੇ ਵਿੱਚ ਖਬਰ ਲੱਗੀ ਜੇ ਆ ਜੇ। ਅੱਛਾ, ਦੂਸਰੀ ਗੱਲ ਹੈ ਕਿ ਜਿਹੜੀ ਨੀਲੀ ਕਾਰਡ ਵਾਲੇ ਹੈਗੀ ਸੀ ਸਹੂਲਤ, ਨੀਲੇ ਕਾਰਡ ਤੋਂ ਜਿਹੜੇ ਆਯੁਸ਼ਮਾਨ ਕਾਰਡ ਬਣਦੇ ਸੀ, ਉਹ ਵੀ ਨਹੀਂ ਜੇ ਬਣ ਰਹੇ। ਉਹ ਵੀ ਪਤਾ ਕੀਤਾ, ਕਹਿੰਦੇ ਸਾਡਾ ਬੰਦ ਆ। ਅੱਛਾ, ਹੁਣ ਨੀਲੇ ਕਾਰਡਾਂ ਦੇ ਜਿਹੜੇ ਸ- ਅਕਾਲੀ ਗੌਰਮੈਂਟ ਦੇ ਸਮੇਂ ਕਾ- ਆਯੁਸ਼ਮਾਨ ਬਣਿਆ ਸੀ ਕਾਰਡ ਪੰਜ ਲੱਖ ਦਾ ਫ੍ਰੀ, ਨਾ ਬਣੇ ਉਹ, ਤੇ ਨਾ ਡਾਕਟਰ ਆਪਣੀ ਹੜਤਾਲ ਖਤਮ ਕਰਕੇ ਡਿਊਟੀ ਤੇ ਆਉਣ, ਤੇ ਜਿਹੜੇ ਗਰੀਬ ਆਦਮੀ ਜਾਣਗੇ ਕਿੱਥੇ? ਉਹ ਤੇ ਮਰ ਜਾਣਗੇ ਬਿਨਾਂ ਅ, ਇਲਾਜ ਤੋਂ ਹੀ। ਸੋ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ। ਔਰ ਮੈਂ ਤੇ ਇਹ ਪਬਲਿਕ ਨੂੰ ਕਹਿਣਾ ਕਿ ਤੁਸੀਂ ਇਕੱਠੇ ਹੋਵੋ, ਆਪਾਂ ਗੱਲਬਾਤ ਕਰੀਏ। ਇਹ ਇਹ ਵੀਡੀਓ ਸਰਕਾਰ ਤੱਕ ਵੀ ਪਹੁੰਚਾਇਆ ਕਰੋ। ਔਰ ਜੇ ਹੋਰ ਕੋਈ ਵੀਡੀਓ ਬਣੀ ਨਾ, ਜੇ ਚ ਇੱਧਰ ਉੱਧਰ ਦੀਆਂ ਗੱਲਾਂ ਗੁੱਲਾਂ ਮਾਰਦੇ, ਤੇ ਉਹ ਤੁਸੀਂ ਬੜੇ ਸ਼ੇਅਰ ਕਰਦੇ ਹੋ, ਉਹਨੂੰ ਕਮੈਂਟ ਤੇ ਕਮੈਂਟ ਕਰਦੇ ਹੋ। ਜੇ ਕ- ਅਕਾਲੀ ਦਲ ਦੇ ਕੋਈ ਵਰਖਲਾਫ ਹੋਏ ਤੇ ਫਿਰ ਤੁਸੀਂ ਛੱਡਣਾ ਹੀ ਨਹੀਂ, ਫਿਰ ਤੇ ਮੈਂ ਹਜ਼ਾਰਾਂ 'ਚ ਕਮੈਂਟ ਹੋ ਜਾਂਦੇ। ਪਰ ਇਹੋ ਜਿਹੀ ਵੀਡੀਓ ਨੂੰ ਪਾ- ਪਾਓ ਕਿ ਅੱਜ ਲੋੜ ਵਾ, ਸਰਕਾਰ ਦੀ ਜ਼ਿੰਮੇਵਾਰੀ ਆ।
ਕਿ ਜਿਹੜੇ ਬੰਦੇ ਬਿਮਾਰ ਨੇ, ਜਿਹੜੀ ਸਰਕਾਰੀ ਸਹੂਲਤ ਲੈਣ ਦੇ ਯੋਗ ਨੇ, ਉਹਨਾਂ ਨੂੰ ਘੱਟੋ ਘੱਟ ਹਸਪਤਾਲਾਂ, ਸਰਕਾਰੀ ਹਸਪਤਾਲਾਂ ਜਾ ਕੇ ਇਲਾਜ ਕਰਾਉਣ ਦੀ ਜਿਹੜੀ ਸਹੂਲਤ ਉਹ 'ਤੇ ਹੋਣੀ ਚਾਹੀਦੀ ਹੈ। ਹੁਣ ਸਾਰੇ ਡਾਕਟਰ ਤੇ ਹੜਤਾਲ 'ਤੇ ਬੈਠੇ ਨੇ, ਨਾ ਹੜਤਾਲ ਖਤਮ ਹੋਵੇ ਤੇ ਨਾ ਗਰੀਬਾਂ ਦੀ ਸੁਣਵਾਈ ਹੋਵੇ, ਇਹ ਕਿੱਧਰ ਜਾਣ? ਇਹ ਫਿਰ ਮਰ ਜਾਣ ਤੇ ਮਰਨ ਦੇ ਕਿਨਾਰੇ ਜਿਹੜਾ ਉਹ ਆ ਰਹੇ ਸਾਰੇ। ਮੇਰਾ ਆਪਣਾ ਭਤੀਜਾ ਵਾ, ਉਹਦੇ ਤੇ ਦਿਲ ਤੋਂ ਦਰਦ ਹੁੰਦੀ ਆ, ਉਹਦਾ ਨੀਲਾ ਕਾਰਡ ਨਹੀਂ ਬਣ ਰਿਹਾ। ਉਹ ਕਹਿੰਦੇ ਜੀ, ਮੈਂ ਅਫਸਰਾਂ ਨਾਲ ਕੀਤੀ ਗੱਲ, ਕਹਿੰਦੇ ਜੀ ਸਾਈਟ ਬੰਦ ਵਾ, ਪਤਾ ਨਹੀਂ ਸਾਈਟ ਕਦੋਂ ਖੁੱਲ੍ਹਣੀ ਆ। ਆਪੇ ਬੰਦ ਕਰ ਦਿੰਦੇ, ਆਪੇ ਸਾਈਟ ਚਲਾ ਦਿੰਦੇ ਆ। ਉਹ ਜਿਹੜਾ ਸਰਕਾਰ ਦਾ ਜਿਹੜਾ ਰਵੱਈਆ ਵਾ, ਉਹ ਗਰੀਬਾਂ ਵਾਸਤੇ ਜਿਹੜਾ ਬਹੁਤ ਮਾੜਾ ਵਾ। ਭਾਈ ਕਿੱਧਰ ਜਾਣਗੇ? ਤੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੁਣ ਕਿ ਗਾਂਹ ਵੋਟਾਂ ਆਉਂਦੀਆਂ ਵਾ, ਕਾਰਪੋਰੇਸ਼ਨ ਦੀਆਂ ਵੀ ਆਉਂਦੀਆਂ ਵਾ, ਐਸ ਜੀ ਪੀ ਸੀ ਦੀਆਂ ਵੀ ਆਉਂਦੀਆਂ ਵਾ, ਪੰਚਾਇਤਾਂ ਦੀ ਵੀ ਆਉਣੀਆਂ। ਤੇ ਹੁਣ ਸਗੋਂ ਮੈਨੂੰ ਪਤਾ ਲੱਗਾ ਕਿ ਕਿਤੇ ਨਾ ਕਿਤੇ ਜਿਹੜੇ ਉੱਚ ਅਧਿਕਾਰੀ ਆ, ਉੱਪਰਲਾ ਲੇਵਲ ਵਾ ਉੱਪਰਲਾ, ਇਹ ਕਿਤੇ ਨਾ ਕਿਤੇ ਸਾਡੇ ਗਰੀਬ ਤਬਕੇ ਨੂੰ ਠਿੱਬੀ ਲਾ ਦਿੰਦਾ, ਲੱਗ ਜਾਂਦੀ ਹੈ। ਹੁਣ ਜੇ ਕਿਸੇ ਅਦਾਰੇ ਵਿੱਚ ਕੋਈ ਵੈਕੰਸੀ ਨਿਕਲਦੀ ਹੈ ਤੇ ਉਹ ਨਾ ਤੇ ਕੋਈ ਕਿਸੇ ਨੂੰ ਦੱਸਦਾ ਹੀ ਆ ਤੇ ਨਾ ਹੀ ਉਹ ਉਹਦਾ ਪਤਾ ਲੱਗਦਾ। ਜਾਂ ਤੇ ਹੋਵੇ ਨਾ ਕਿ ਤੁਸੀਂ ਭਾਵੇਂ ਉਹ ਸੌ ਬੰਦੇ ਦੀ ਵੈਕੰਸੀ ਆ, ਭਾਵੇਂ ਪੰਜਾਹ ਬੰਦੇ ਦੀ ਵੈਕੰਸੀ ਆ, ਉਹ ਤੁਸੀਂ ਸਾਰਿਆਂ ਨੂੰ ਇੱਕ ਵਾਰੀ ਦੱਸ ਦਿਓ, ਓਪਨ ਕਰ ਦਿਓ ਕਿ ਜਦੋਂ ਤੁਹਾਡਾ ਸੌ ਬੰਦਾ ਪੂਰਾ ਹੋ ਜਾਂਦਾ ਉਦੋਂ ਤੁਸੀਂ ਉਹਨੂੰ ਬੰਦ ਕਰ ਦਿੰਦੇ ਹੋ, ਗੱਲ ਵੱਖਰੀ ਹੈ। ਤੇ ਜੇ ਤੁਸੀਂ ਦੱਸਦੇ ਹੀ ਨਹੀਂ, ਉਹ ਪਤਾ ਉਦੋਂ ਲੱਗਦਾ ਜਦੋਂ ਪਤਾ ਲੱਗਦਾ ਕਿ ਭਰਤੀ ਹੋ ਗਈ ਜੀ ਹੁਣ ਤੇ ਉਹਦੀ ਡੇਟ ਲੰਘ ਗਈ। ਅਗਲਾ ਕਹਿੰਦਾ ਮੈਨੂੰ ਤਾਂ ਭਾਈ ਡੇਟ ਦਾ ਵੀ ਨਹੀਂ ਪਤਾ ਲੱਗਾ ਕਿ ਤੁਸੀਂ ਡੇਟ ਕਿਹੜੀ ਦਿੱਤੀ ਸੀ, ਇੱਕ ਦੋ ਦੇ ਦੋ ਕਿ ਦੋ, ਇੱਕ ਦੋ ਦਾ ਟਾਈਮ ਸੀ, ਤਿੰਨ ਦਾ ਟਾਈਮ ਸੀ, ਚਾਰ ਦਿਨ ਦਾ ਟਾਈਮ ਸੀ। ਸੋ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ, ਲੋਕ ਸਿਆਣੇ ਹੋ ਗਏ ਨੇ। ਤੇ ਮੈਂ ਪਬਲਿਕ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਟਾਈਮ ਪੰਜਾਬ ਦੇ ਵਿੱਚ ਡਾਕਟਰਾਂ ਦੀ ਹੜਤਾਲ ਕਰਕੇ ਲੋਕ ਧੱਕੇ ਖਾ ਰਹੇ ਨੇ, ਕਿਉਂਕਿ ਬਿਮਾਰੀਆਂ ਜ਼ਿਆਦੀਆਂ, ਇਲਾਜ ਹੈ ਨਹੀਂ, ਕਾਰੋਬਾਰ ਹੈ ਨਹੀਂ, ਪ੍ਰਾਈਵੇਟ ਲੁੱਟ ਖਸੁੱਟ ਕਰਨ ਡਏ ਆ। ਪ੍ਰਾਈਵੇਟ ਕੋਈ ਬੰਦਾ ਜਾ ਨਹੀਂ ਸਕਦਾ, ਇੰਨੀ ਸਮਰੱਥਾ ਹੀ ਨਹੀਂ ਆ ਉਹਦੇ ਕੋਲ। ਪ੍ਰਾਈਵੇਟ 'ਤੇ ਜੋ ਉਹ ਜਾਊ ਜਿਹਦਾ ਦੋ ਨੰਬਰ ਦਾ ਕੰਮ ਹੋਊਗਾ, ਜਿਹਨੇ ਮਿਹਨਤ ਮਜ਼ਦੂਰੀ ਕਰਨੀ ਉਹਨੇ ਪ੍ਰਾਈਵੇਟ ਕਿੱਥੋਂ ਚੱਲ ਜਾਣਾ? ਉਹਦੇ ਘਰ ਦਾ ਕੋਠਾ ਵੇਚ ਕੇ ਵੀ ਉਹਦੇ ਕੋਲ ਕੁਛ ਨਹੀਂ ਹੋਣਾ।
ਸੋ ਡੀਸੀ ਸਾਹਿਬ ਨੂੰ ਬੇਨਤੀ ਆ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਦਾ ਡਾਕਟਰਾਂ ਦਾ ਨਿਬੇੜੋ, ਕਿਸੇ ਪਾਸੇ ਲਾਓ ਤੇ ਇਹਨਾਂ ਨੂੰ ਡਿਊਟੀਆਂ ਤੇ ਭੇਜੋ ਤਾਂ ਕਿ ਜਿਹੜੇ ਗਰੀਬ ਲੋਕ ਆਪਣਾ ਇਲਾਜ ਕਰਵਾ ਸਕਣ। ਤੇ ਨਾਲ ਹੀ ਇੱਕ ਹੋਰ ਬੇਨਤੀ ਮੈਂ ਇਹ ਕਰਨਾ ਚਾਹੁੰਦਾ ਵਾਂ ਆਪਣੇ ਚੈਨਲ ਤੇ ਰਾਹੀਂ ਕਿ ਜਿਹੜੇ ਨੀਲੇ ਕਾਰਡ ਨੇ, ਇਹਨਾਂ ਨੂੰ ਚਾਲੂ ਕਰਾਓ ਤੇ ਜਿਨ੍ਹਾਂ ਦੇ ਨਾਂ ਕੱਟੇ ਆ, ਉਹਨਾਂ ਦੇ ਨਾਂ ਚੜ੍ਹਾ ਕੇ ਤੇ ਉਹਨਾਂ ਦੇ ਜਿਹੜੇ ਆਯੁਸ਼ਮਾਨ ਕਾਰਡ ਜਿਹੜੇ ਬਣਾਉਂਦੀ ਬਣਾਏ ਚਾਹੀਦੇ, ਬਣਾਉਣੇ ਚਾਹੀਦੇ ਤਾਂ ਕਿ ਇਹਨਾਂ ਨੂੰ ਉਹਨਾਂ ਸਹੂਲਤਾਂ ਮਿਲ ਸਕਣ, ਪਰ ਐਸਾ ਹੈ ਨਹੀਂ। ਇਹ ਇੱਕ ਕੰਮ ਹੋ ਨਹੀਂ ਸਕਦਾ, ਬੜਾ ਔਖਾ ਹੈ। ਨਾ ਕੋ ਕਿਸੇ ਕੋ ਇੰਨਾ ਭੱਜ ਨੱਸ ਕਰਨ ਦਾ ਸਮਾਂ ਤੇ ਨਾ ਅੱਗੇ ਸਰਕਾਰੀ ਦਰਬਾਰੇ ਇਹ 'ਤੇ ਸੁਣਵਾਈ ਹੁੰਦੀ ਹੈ। ਮੈਂ ਅੱਗੇ ਵੀ ਇੱਕ ਵਾਰੀ ਵੀਡੀਓ ਪਾਈਆਂ ਸੀ, ਬਣਾਈਆਂ ਸੀ, ਔਰ ਮੈਂ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦਾ, ਪੰਜਾਬ ਵਾਸੀਆਂ ਨੂੰ, ਕਿ ਅਕਾਲੀ ਦਲ ਦੇ ਵਿੱਚ ਫਿਰ ਵੀ ਬੜਾ ਫਰਕ ਸੀ ਅੱਜ ਦੀ ਸਰਕਾਰ ਦੇ ਤੇ ਅਕਾਲੀ ਸਰਕਾਰ ਦੇ ਵਿੱਚ। ਤੇ ਆਹ ਜਿਹੜੇ ਕੁਛ ਬੰਦੇ ਬਾਗੀ ਧੜੇ ਵਾਲੇ ਰੌਲਾ ਪਾਉਂਦੇ ਨੇ, ਇਹ ਪੰਜਾਬ ਨੂੰ ਕਾਲੇ ਦੌਰ ਵੱਲ ਖੜਨ ਦੇ ਚੱਕਰ ਦੇ ਵਿੱਚ ਨੇ। ਇਹ ਕੌਮ ਤੇ ਪੰਥ ਦਾ ਨੁਕਸਾਨ ਕਰਨਗੇ। ਤੁਸੀਂ ਤਗੜੇ ਹੋ ਪੰਜਾਬ ਵਾਸੀਓ, ਜੇ ਤੁਸੀਂ ਚਾਹੁੰਦੇ ਹੋ ਕਿ ਉਹ ਸਹੂਲਤਾਂ ਜਿਹੜੀਆਂ ਪਹਿਲੋਂ ਬਾਦਲ ਸਾਹਿਬ ਦੇ ਸਮੇਂ ਮਿਲਦੀਆਂ ਸੀ, ਇਹ ਫਿਰ ਪੰਜਾਬ ਦੇ ਗਰੀਬ ਜਨਤਾ ਨੂੰ ਮਿਲਣ, ਤੇ ਤੁਹਾਨੂੰ ਫਿਰ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਪੈਣਾ, ਨਾਲ ਖੜਨਾ ਪੈਣਾ, ਉਹਦੇ ਝੰਡੇ ਏਜੰਡੇ ਥੱਲੇ ਇਕੱਠੇ ਹੋਣਾ ਪੈਣਾ। ਪਰ ਮੈਂ ਇੱਕ ਗੱਲ ਤੁਹਾਨੂੰ ਫਿਰ ਦੁਬਾਰਾ ਬੇਨਤੀ ਕਰਦਾ ਕਿ ਅਕਾਲੀ ਦਲ ਹੀ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਜਿਹੜੀ ਗੱਲ ਕਰਦਾ ਸੀ ਔਰ ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਹੱਕ ਸੁਰੱਖਿਅਤ ਜਿਹੜੇ ਉਹ ਅਕਾਲੀ ਦਲ ਦੀ ਸਰਕਾਰ ਦੇ ਹੱਥਾਂ ਵਿੱਚ ਹੀ ਹੈ। ਤੇ ਬਾਕੀ ਹਾਂ, ਜਿਹੜਾ ਡਾਕਟਰਾਂ ਨੇ ਹੜਤਾਲਾਂ ਕੀਤੀਆਂ, ਇਸ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਹੋਣ ਡਿਆ ਵਾ। ਇੱਕ ਬੇਰੁਜ਼ਗਾਰੀ, ਇੱਕ ਨੀਲੇ ਕਾਰਡ ਵਾਲੇ, ਇਹਨਾਂ ਤੇ ਕੁਛ ਨਾ ਕੁਛ ਸਰਕਾਰ ਨੂੰ ਵੀ ਚਾਹੀਦਾ ਕਰਨਾ ਔਰ ਸਾਡੇ ਲੋਕਾਂ ਨੂੰ ਵੀ ਚਾਹੀਦਾ ਕਿ ਮਾੜੇ ਚੰਗੇ ਦੀ ਪਛਾਣ ਕਰਨ। ਤੇ ਹੁਣ ਵੋਟਾਂ ਆਉਂਦੀਆਂ ਭਾਈ, ਤੇ ਅਕਾਲੀ ਦਲ ਦਾ ਵੀ ਸਾਥ ਦਿਓ ਤਕੜੇ ਹੋ ਕੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।